ਸੋ ਸਾਰੇ ਸਾਖੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਬਿਹਾਰ ਸੋ ਜਲਾ ਲੁਘਾਣੇ ਵਿੱਚ ਧੀਰ ਜਿਹੜਾ ਪਿੰਡ ਦੁਰਾਹੇ ਦੇ ਵਿੱਚ ਅੱਗੇ ਧੰਨ ਧੰਨ ਗੁਰ ਸਤ ਗੁਰੂ ਵਿਦਾਸ ਵਾਲੀ ਧਰਮ ਸਾਲਾ ਜਿਹੜੀ ਆ ਉਸ ਸਥਾਨ ਦੇ ਉੱਪਰ ਖੜੇ ਆ ਸੋ ਸਾਡੇ ਵੀਰਾਂ ਨੇ ਕਿਹਾ ਸੀਗਾ ਵੀ ਇਸ ਸਥਾਨ ਤੇ ਤੁਸੀਂ ਆ ਕੇ ਕੋਈ ਮੌਕਾ ਦੇਖੋ ਸੋ ਅਸੀਂ ਅੱਜ ਇਸ ਸਥਾਨ ਤੇ ਪਹੁੰਚੇ ਸੀਗੇ ਜਿੱਥੇ ਸਾਰੇ ਪਿੰਡ ਦੇ ਵਸਨੀਕਾਂ ਨਾਲ ਗੱਲਬਾਤ ਕੀਤੀ ਗਈ ਸੋ ਜਿਹੜਾ ਸਥਾਨ ਤੁਸੀਂ ਦੇਖ ਸਕਦੇ ਹੋ ਵਿੱਚੇ ਤਾਂ ਤਾਂ ਸਭ ਤੋਂ ਪਹਿਲੇ ਦਾਸ ਮਹਾਰਾਜ ਜਿਹੜੀ ਮੂਰਤੀ ਹੈ ਉਹ ਵੀ ਪਈ ਹੈ ਤੇ ਇਹ ਧਰਮਸ਼ਾਲਾ ਜਿਹੜੀ ਆ ਗੁਰੂ ਰਗਦਾਸ ਮਹਾਰਾਜ ਦੇ ਨਾਂ ਤੇ ਉੱਪਰ ਜਿਹੜੀ ਆ ਬਣੀ ਆ ਸੋ ਕਾਫੀ ਜਗ੍ਹਾ ਜਿਹੜੀ ਆ ਕਾਫੀ ਇੱਥੇ ਨਿਸ਼ਾਨ ਸਾਹਿਬ ਵੀ ਆਪਾਂ ਦੇਖਦੇ ਆ ਹਰ ਦਾ ਨਿਸ਼ਾਨ ਸਾਹਿਬ ਲਾਇਆ ਪਿੱਛੇ ਕਮਰੇ ਬਣਿਆ ਸੋ ਇਹਦੇ ਨਾਲ ਹੀ ਜਿਹੜੀ ਜਗ੍ਹਾ ਲੱਗਦੀ ਆ ਜਿੱਥੇ ਕਿ ਇਹ ਜਗ੍ਹਾ ਦਾ ਇੱਕ ਮੁੱਦਾ ਬਣਿਆ ਕਿਉਂਕਿ ਆਹ ਧਰਮਸ਼ਾਲਾ ਦੇਖਦੇ ਆ ਵੀ ਕੋਈ ਨੈਟਰ ਪਿਆ ਸਾਰੇ ਤੇ ਨਾਲ ਹੀ ਆਪਣੀ ਇਹਨਾਂ ਦੇ ਪਿੰਡ ਵਾਸੀਆਂ ਦੀ ਸਾਰਿਆਂ ਦੀ ਹੀ ਮੰਗ ਸੀ ਤੇ ਆ ਜਿਹੜਾ ਨਗਰ ਕਾਉਂਸਲ ਵੱਲੋਂ ਜਿਹੜੇ ਜਰਾਹੇ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਜਿਹੜਾ ਕਿ ਕੰਦੇ ਵਿੱਚ ਕਮਿਊਨਿਟੀ ਹਾਲ ਜਿਹੜਾ ਬਣਾਉਣਾ ਤੋਂ ਅਸੀਂ ਵੀ ਇਹ ਕਹਿਆ ਵੀ ਜਿਹੜੀਆਂ ਪਿੱਛੇ ਦਰਖਤ ਆ ਤੇ ਜਿਹੜਾ ਤੁਹਾਨੂੰ ਥਰਮਸ਼ਾਲਾ ਦਾ ਲੈਟਰ ਆ ਵੀ ਇਹ ਲੈਟਰ ਨੂੰ ਸਿੱਧਾ ਜਿਹੜਾ ਉਹਦੇ ਨਾਲ ਪਿੱਛੇ ਲੰਗਰ ਹਾਲ ਦੇ ਨਾਲ ਬਣਾਇਆ ਜਾਵੇ ਤਾਂ ਜੋ ਹਾਲ ਜਿਹੜਾ ਧਰਮਸ਼ਾਲਾ ਦਾ ਇਹ ਵੱਡਾ ਹੋ ਸਕੇ ਜੇ ਇਹ ਵੱਡਾ ਹੋਊਗਾ ਤੇ ਜਿਹੜੀ ਮੂਰਤੀ ਗੁਰੂ ਵਿਦਾਸ ਮਹਾਰਾਜ ਦੀ ਇੱਕ ਸੈੱਟ ਤੇ ਪਈ ਆ ਜਿੱਥੇ ਕਿ 40 30 40 ਜਣੇ ਬੰਦੇ ਬੰਦੇ ਆ ਤੇ ਜੋ ਮੂਰਤੀ ਜੇ ਆਪਾਂ ਉਸ ਸਥਾਨ ਤੇ ਗੱਭੇ ਸੈਂਟਰ ਚ ਰੱਖ ਦਈਏ ਤਾਂ ਜਿੱਦੇ ਕਿਤੇ ਆਨੰਦ ਕਾਰਜ ਕਰਨਾ ਹੋਵੇ ਜਾਂ ਕੋਈ ਗਮੀ ਦਾ ਜਾਂ ਕੋਈ ਵੀ ਸਮਾਗਮ ਜਿਹੜਾ ਹੋਵੇ ਉਹ ਆਪਾਂ ਇੱਥੇ ਘਟਕੜ ਤਿੰਨ ਚਾਰ ਸੌ ਬੰਦਾ ਜਿਹੜਾ ਇਸ ਸਿਲੰਡਰ ਥੱਲੇ ਵਿਹਾ ਸਕਦਾ ਕਿਉਂਕਿ ਮੀਂਹ ਕਣੀ ਦੇ ਵਿੱਚ ਜਿਹੜੀ ਆ ਦਿੱਕਤ ਹੁੰਦੀ ਆ ਆਪਾਂ ਹੋਰ ਵੀ ਜਿਹੜੇ ਪ੍ਰੋਗਰਾਮ ਆ ਇੱਥੇ ਰੋਟੀ ਪਾਣੀ ਦਾ ਜਾਂ ਹੋਰ ਵੀ ਜਿਹੜਾ ਪ੍ਰੋਗਰਾਮ ਇੱਥੇ ਕਰ ਸਕਦੇ ਹਾਂ ਤੋਂ ਪਰ ਜੇਕਰ ਇਹ ਕੰਦ ਜਿਹੜੀ ਆ ਵਖਰੀ ਪੈ ਗਈ ਧਰਮਸ਼ਾਲਾ ਵਖਰੀ ਹੋ ਗਈ ਕਮਿਊਨਿਟੀ ਹਾਲ ਵਖਰਾ ਹੋ ਗਿਆ ਗੁਰਵਿੰਦਾਸ ਮਹਾਰਾਜ ਦਾ ਤੇ ਜਗਾ ਜਿਹੜੀ ਆ ਉਹ ਗੱਲੇ-ਗੱਲੇ ਪਾਰ ਤਿੰਨ ਪਾਰ ਵੰਡ ਜੂਗੇ ਤੋਂ ਅੱਜ ਇੱਥੇ ਐਮਐਲਏ ਸਾਹਿਬ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਗਈ ਤੇ ਐਮਪੀ ਸਾਹਿਬ ਜਿਹੜੇ ਆ ਵਾਰਡ ਦੇ ਉਹਨਾਂ ਨੂੰ ਬੁਲਾਇਆ ਉਹਨਾਂ ਨੂੰ ਵੀ ਦੱਸਿਆ ਗਿਆ ਵੀ ਤੁਸੀਂ ਇਹ ਦਰਖਤ ਕੱਟ ਕੇ ਇਹ ਹਾਲ ਨੂੰ ਲੰਬਾ ਕਰੋ ਤਾਂ ਜੋ ਲੈਂਟਰ ਜਿਹੜਾ ਇੱਕ ਦਸਵੇ ਚਲੋ ਉਹਨਾਂ ਨੂੰ ਆਪਣੀ ਜਿਹੜੀ ਪੱਖਿਆ ਵੀ ਦੱਸਿਆ ਵੀ ਆਪਾਂ ਜਿਹੜਾ ਕੰਮ ਆ ਇਦਾਂ ਧੱਕੇ ਦੇ ਨਾਲ ਜਿਹੜਾ ਆ ਉਹ ਨਾ ਸ਼ੁਰੂ ਕਰੀਏ ਲੋਕਾਂ ਦੀ ਮੁਹੱਲੇ ਦੇ ਜਿਹੜੀ ਵਾਰਡ ਦੇ ਲੋਕ ਆ ਸੰਗਤਾਂ ਆ ਉਹਨਾਂ ਦੀ ਸਹਿਮਤੀ ਨਾਲ ਤਾਂ ਚੰਗਾ ਇਹ ਹੀ ਲੱਗਦਾ ਸਾਨੂੰ ਆ ਕੇ ਸਾਨੂੰ ਆ ਕੇ ਖੁਦ ਨੂੰ ਮਹਿਸੂਸ ਹੋਇਆ ਵੀ ਜੇ ਕੰਦ ਬਣ ਜਾਣੀ ਆ ਤੇ ਇਹ ਅਲੱਗ-ਅਲੱਗ ਜਿਸੂਗਾ ਵੀ ਨਾ ਤਾਂ ਇਹ ਧਰਮਸ਼ਾਲਾ ਇਦਾਂ ਹੀ ਰਹੂਗੀ ਨਾ ਕਮਿਊਨਿਟੀ ਹਾਰਾਂਗਾ ਤੇ ਨਾ ਉਹ ਲਗ ਰਹੇਗਾ ਸੋ ਜਗਾ ਇਹ ਆ ਅਸੀਂ ਵੀ ਆਪਣੇ ਜੋ ਸਾਨੂੰ ਚੰਗਾ ਲੱਗਾ ਐਮਐਲਏ ਸਾਹਮਣੇ ਦੱਸਿਆ ਵੀ ਇਹਨੂੰ ਲੈਂਟਰ ਨੂੰ ਸਿੱਧਾ ਜਿਹੜਾ ਕੀਤਾ ਜਾਵੇ ਕਿਉਂਕਿ ਪੈਸੇ ਤਾਂ ਜਿਹੜਾ ਸਰਕਾਰ ਨੇ ਦੇਣੇ ਆ ਤੇ ਪੈਸੇ ਤਾਂ ਹੀ ਚੰਗੇ ਲੱਗਦੇ ਆ ਵੀ ਜੇ ਮੱਲੇ ਵਾਲਾਂ ਨੂੰ ਚੰਗਾ ਲੱਗੇ ਕੰਮ ਸੋ ਆਪਣਾ ਵੀ ਇਹੀ ਆ ਸਾਨੂੰ ਆਗੇ ਵੀ ਇਹੇ ਲੱਗਾ ਵੀ ਇਸ ਲੈਂਟਰ ਨੂੰ ਗਾਂ ਆਪਾਂ ਪੂਰਾ ਹਾਲ ਜਿਹੜਾ ਵੱਡਾ ਕੀਤਾ ਜਾਵੇ ਜਿੱਥੇ ਤੱਕ ਪਿੱਲਰ ਲੱਗੇ ਆ ਇਹ ਪਿੱਲਰ ਸਿੱਦੇ ਜਾਣ ਸੋ ਐਮਐਲਏ ਸਾਹਿਬ ਦੇ ਵੀ ਧਿਆਨ ਚ ਲਿਆਂਦਾ ਕੋਈ ਚਾਹੁੰਦੇ ਆ ਵੀ ਪਿਆਰ ਮੁਹੱਬਤ ਨਾਲ ਸਹਿਮਤੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਬਣੇ ਤਾਂ ਜੋ ਸਾਰਾ ਮਹੱਲਾ ਵੀ ਖੁਸ਼ ਹੋਵੇ ਜੇ ਆਪਾਂ ਧੱਕੇ ਨਾਲ ਇਦਾਂ ਇਹਨੂੰ ਕਮਿਊਨਿਟੀ ਹਾਲ ਵੱਖਰਾ ਧਰਮਸ਼ਾਲਾ ਵੱਖਰੀ ਬਣਾ ਦਈਏ ਬਾਅਦ ਵਿੱਚ ਚੰਗਾ ਲੱਗਣਾ ਵੀ ਜੱਬਾਜ ਮੂਰਤੀ ਜੇ ਉੱਥੇ ਰੱਖ ਲਈ ਆਹ ਜਿਹੜਾ ਜਗ੍ਹਾ ਆ ਇਹ ਵਿਅਰਥ ਜਾਣੀ ਇਹਦੀ ਜਗ੍ਹਾ ਨੂੰ ਕਿੱਥੇ ਵਰਤਾਂਗੇ ਜੇ ਹਾਲ ਪੂਰਾ ਬਣੂਗਾ ਹਾਂ ਚੰਗਾ ਵੀ ਲੱਗੂਗਾ ਤੇ ਲੋਕੀ ਸੰਗਤ ਆ ਕੇ ਵੀ ਖੁਸ਼ੀ ਮਹਿਸੂਸ ਕਰੂੰਗੀ ਵੀ ਵੱਡਾ ਹਾਲ ਬਣਿਆ ਤੇ ਟੈਲਰ ਨੂੰ ਲੱਗਣਾ ਤੇ ਵਧੀਆ ਰੰਗ ਨੂੰ ਕੀਤਾ ਹੋਵੇ ਤੇ ਬੜਾ ਵਧੀਆ ਹਾਲ ਜਿਹੜਾ ਬਹੁਤ ਵੱਡਾ ਮਤਲਬ ਦੋ 300 ਫੁੱਟ ਦਾ ਹੋਣਾ ਹੀ ਦੋ 300 ਫੁੱਟ ਤੋਂ ਉੱਪਰ ਲੰਬਾ ਬਾਇਆ 50 50 60 ਫੁੱਟ ਤੱਕ ਲੰਬਾਈ ਲੱਗਦਾ ਆਪਣੇ ਲੰਬਾ 200 ਫੁੱਟ ਬਾਇ 60 ਫੁੱਟ ਦਾ ਵੱਡਾ ਮੈਨੂੰ ਲੱਗਦਾ ਅੰਦਾਜ਼ੇ ਨਾਲ ਜਿਹੜਾ ਇਹ ਹਾਲ ਬਣਿਆ ਸੋ ਸਾਰੇ ਬਾ ਚੰਗਾ ਲੱਗਣਾ ਸੋ ਅਸੀਂ ਵੀ ਚੁੰਨੇ ਆ ਵੀ ਇਹ ਕੰਮ ਹੋਣੇ ਚੱਕਰ ਬੰਦ ਰਵੇ ਜਿੰਨੇ ਚੱਕਰ ਐਮ.ਐਲ.ਏ ਸਾਹਿਬ ਨਾਲ ਜਾ ਕੇ ਪਰਸਨਲ ਗੱਲ ਕਰਕੇ ਇਹ ਸਾਨੂੰ ਵੀ ਆਪਣੀ ਫੋਰਸ ਵੱਲੋਂ ਸਾਡੇ ਜਿਹੜੇ ਐਨਆਰਏ ਸਾਥੀ ਉਹਨਾਂ ਨੂੰ ਵੀ ਗੱਲ ਕਰਾਂਗੇ ਵੀ ਆਪਾਂ ਇਸ ਨਗਰ ਨੂੰ ਸਹਾਇਤਾ ਕਰਕੇ ਜਿੱਥੇ-ਕਿੱਥੇ ਰੇਤਾ ਬਜਰੀ ਦੀ ਲੋੜ ਪੈਂਦੀ ਆ ਤੇ ਜੋ ਆਪਾਂ ਵੀ ਉਹਨਾਂ ਨੂੰ ਸਹਾਇਤਾ ਦਈਏ ਟੇਪਰ ਸੈਟ ਕਰੀਏ ਤਾਂ ਜੋ ਇਹ ਕੰਮ ਜਿਹੜਾ ਇਹਨਾਂ ਦਾ ਛੇਤੀ ਹੋ ਸਕੇ ਪਰ ਹੋਵੇ ਪਿਆਰੋਂ ਪਤਨਾ ਫਿਰ ਮੈਂ ਦੁਬਾਰਾ ਇਹ ਕਹਿੰਦਾ ਵੀ ਐਮਸੀ ਸਾਹਿਬ ਨੇ ਵੀ ਕਹਿੰਨਾ ਤੇ ਐਮਐਲਏ ਸਾਹਿਬ ਨੇ ਵੀ ਕੀਤੀ ਗੱਲ ਵੀ ਆਪਾਂ ਵੀ ਚਾਹੁੰਦੇ ਹਾਂ ਰਿਜ਼ਲਟ ਵਧੀਆ ਨਿਕਲੇ ਸੋ ਇੰਨੀ ਬੇਨਤੀ ਕਰਦਾ ਆਪਣੀ ਟਾਈਗਰ ਫੋਰਸ ਵੱਲੋਂ ਗੁਰਵਧਾਰ ਟਾਈਗਰ ਫੋਰਸ ਵੱਲੋਂ ਅਸੀਂ ਉਹਨਾਂ ਦੇ ਨਾਲ ਆ ਪਿੰਡ ਦੇ ਜੋ ਇਹ ਸਹਿਮਤੀ ਕਰੂਗੇ ਉਹ ਸਾਰੀ ਸੰਗਤ ਇਕੱਠੀਆਂ ਹੋ ਗਏ ਇੱਕ ਇੱਕ ਲੈਟਰ ਪੈਡ ਦੇ ਉੱਪਰ ਸਾਂਝੇ ਸਾਰਿਆਂ ਦੇ ਸਾਇਨ ਕਰਕੇ ਦੱਸੋ ਵੀ ਆਪਾਂ ਜਿਹੜਾ ਲੈਂਟਰ ਹਾਲ ਵੱਡਾ ਕਰਨਾ ਤੇ ਕਿੱਦਾਂ ਕਰਨਾ ਜੋ ਇਹਨਾਂ ਦੀ ਸਹਿਮਤੀ ਹੋਊਗੀ ਅਸੀਂ ਉੱਤੇ ਪਹਿਰਾ ਦੇਵਾਂਗੇ ਜੇ ਇਹਨਾਂ ਦੀ ਸਹਿਮਤੀ ਨਹੀਂ ਹੋਈ ਤਾਂ ਕੰਮ ਅਸੀਂ ਜਿਹੜਾ ਆ ਇਹ ਬੰਦ ਕਰਾਵਾਂਗੇ ਜੇ ਇਹਨਾਂ ਦੀ ਸਹਿਮਤੀ ਹੋਈ ਤਾਂ ਲੈਂਟਰ ਵੇ ਜੋਗ ਜੋਗਦਾਨ ਹੋਊਗਾ ਸਦਾ ਪੂਰਾ ਉਹਦੇ ਵਾਸਤੇ ਅਸੀਂ ਜਿਹੜਾ ਇਹਨਾਂ ਨੂੰ ਵਾਦਾ ਕਰਦੇ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਹੋ ਦੀ ਜੈ ਭਾਗ Chander Consultants Limited Building Maintenance Handyman under Chatrate Paid is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, car painting. For more information, please contact him at under checktrade www platform www.checktrade.com 921760. Chander Consultants Limited call him on this number 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ